ਸੋ ਇਹਨਾਂ ਨੂੰ ਤਾਂ ਵੋਟ ਪਾ ਕੇ ਤੁਹਾਨੂੰ ਆਹੀ ਨਹੀਂ ਪਤਾ ਕਿ ਵੋਟ ਜੇ ਪਾ ਦਈਏ ਤਾਂ ਕੱਲ੍ਹ ਜਿੱਤ ਕੇ ਕਿਹੜੀ ਪਾਰਟੀ 'ਚ ਚਲੇ ਜਾਣਗੇ। ਸੋ ਵੱਡੀ ਗੱਲ ਤਾਂ ਪੰਜਾਬ ਉੱਥੇ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਵਾਸਤੇ ਵੀ ਦਿਲ ਦੀ ਗਹਿਰਾਈਆਂ ਤੋਂ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਆਪਦੇ ਸਮੇਂ ਤੋਂ ਕੀਮਤੀ ਸਮਾਂ ਕੱਢ ਕੇ
ਬਣੀ ਢੇਲਵਾਂ ਰਜਵਾਹਾ, ਜਿਹੜੀ ਤੁਹਾਡੇ ਪਿੰਡ ਦੀ ਬੜੀ ਵੱਡੀ ਮੰਗ ਸੀ, ਢੇਲਵੇਂ ਦੀ ਵੱਡੀ ਵੱਡੀ ਮੰਗ ਸੀ। ਆਪਾਂ ਅਨਾਜ ਲੈ ਕੇ ਜਾਂਦੇ ਆ 35 ਕਿੱਲਿਆਂ ਦੇ ਵਿੱਚ ਆਪਣਾ ਲਹਿਰੇ ਬੇਗੇ ਵਾਲੀ ਮੇਨ ਰੋਡ ਦੇ ਉੱਤੇ।
ਬਈ ਸਭ ਤੋਂ ਪਹਿਲਾਂ ਰਾਮਨੌਮੀ ਹੈਗੀ ਅੱਜ ਤੇ ਤੁਸੀਂ ਵੀ ਜਾ ਕੇ ਮੌੜ ਮੰਡੀ ਬੜਾ ਉਤਸ਼ਾਹ ਦੇਖਿਆ ਹੈਗਾ ਤੇ ਤੁਹਾਡਾ ਵੀ ਬੜਾ ਸਵਾਗਤ ਕੀਤਾ ਹੈ, ਕੀ ਕਹਿਣਾ ਚਾਹੋਗੇ?
ਜੀ, ਮੈਂ ਸਮੂਹ ਭਾਈਚਾਰੇ ਨੂੰ ਰਾਮਨਵਮੀ ਦੀ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਅੱਜ ਬੜਾ ਖੁਸ਼ੀ ਦਾ ਦਿਨ ਹੈ ਤੇ ਬੜੇ ਸ਼ਾਨ ਦੇ ਨਾਲ ਸਾਰੇ ਜਣੇ ਮਨਾ ਰਹੇ ਨੇ ਤੇ ਉਸ ਖੁਸ਼ੀ 'ਚ ਮੈਨੂੰ ਵੀ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਤਾਂ ਬਹੁਤ ਖੁਸ਼ੀ ਹੋਈ ਇਸ ਗੱਲ ਦੀ।
ਦੇਖੋ ਜੀ, ਏਜੰਡੇ ਦੇ ਰਹੇ ਨੇ ਸਾਰੇ ਉਮੀਦਵਾਰ, ਅਸੀਂ ਇਹ ਕਰਾਂਗੇ, ਅਸੀਂ ਇਹ ਦੇਵਾਂਗੇ। ਤੁਸੀਂ ਵੀ ਵੱਡੇ ਪ੍ਰੋਜੈਕਟ ਲੈ ਕੇ ਆਏ ਹੋ, ਅਗਲਾ ਏਜੰਡਾ ਕੀ ਰਹੂਗਾ ਤੁਹਾਡਾ ਹੁਣ ਆਉਣ ਵਾਲਾ ਵੱਡੇ ਏਜੰਡੇ?
ਦੇਖੋ ਜੀ, ਜਿਹੜੇ ਏਜੰਡੇ ਦੂਜੇ ਦੇ ਰਹੇ ਨੇ, ਇਹ ਇੱਕ ਸੁਪਨਾ ਹੀ ਹੈਗਾ। ਮੈਂ ਤਾਂ ਪੁੱਛਣਾ ਚਾਹਾਂਗੀ ਕਿ ਤਿੰਨ ਇਲੈਕਸ਼ਨਾਂ ਮੈਂ ਪਹਿਲੇ ਲੜੀਆਂ, ਉਹਨਾਂ ਨੇ ਵੀ ਇਹੋ ਜਿਹੇ ਸੁਪਨੇ ਦਿਖਾਏ ਸੀਗੇ, ਅੱਜ ਉਹ ਕਿੱਥੇ ਨੇ? ਮੁੜ ਕੇ ਹਾਰਨ ਤੋਂ ਬਾਅਦ ਇਹ ਵੀ ਨਹੀਂ ਕਿ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਤੱਕ ਨਹੀਂ ਆਏ, ਬਲਕਿ ਆਹ ਕਹਿ ਸਕਦੀ ਹਾਂ ਕਿ ਜਿਹੜੇ ਕਾਂਗਰਸ ਦੇ ਪ੍ਰਧਾਨ ਸਾਹਿਬ ਲੜੇ ਸੀ, ਉਹਦੇ ਬਾਅਦ ਬੱਸਾਂ ਦੇ ਮੰਤਰੀ ਬਣ ਗਏ। ਹਲਕੇ 'ਚ ਦੋ ਬੱਸਾਂ ਹੀ ਚਲਾ ਦਿੰਦੇ, ਬੱਸਾਂ ਤਾਂ ਕੀ ਚਲਾਣੇ ਸੀ, ਬੱਸਾਂ ਦਾ ਵੱਡਾ ਘਪਲਾ ਕਰਕੇ ਤੁਰਦੇ ਬਣੇ, ਲੋਕਾਂ ਦੀ ਸਾਰ ਤੱਕ ਨਹੀਂ ਲਿੱਤੀ। ਸੋ ਇਹ ਜਿਹੜੇ ਬਰਸਾਤੀ ਮੇਂਢਕ ਵੋਟਾਂ ਦੇ ਵੇਲੇ ਨਿਕਲ ਕੇ ਆਉਂਦੇ ਨੇ, ਇਹ ਸਿਰਫ ਬਠਿੰਡੇ ਦੇ ਲੋਕਾਂ ਦਾ ਕੋਈ ਫਾਇਦਾ ਕਰਨ ਵਾਸਤੇ ਨਹੀਂ, ਇਹ ਸਿਰਫ ਆਪ ਦੀ ਸਿਆਸਤ ਚਮਕਾਉਣ ਵਾਸਤੇ ਆਉਂਦੇ ਨੇ ਤੇ ਜੇ ਦਾਅ ਨਹੀਂ ਲੱਗਦਾ ਤਾਂ ਮੁੜ ਕੇ ਬਠਿੰਡੇ ਨੂੰ ਦੇਖਦੇ ਤੱਕ ਨਹੀਂ ਹੈ। ਲੇਕਿਨ ਬਠਿੰਡਾ ਹਲਕਾ ਸਾਡਾ ਪਰਿਵਾਰ ਹੈ, ਇਸ ਹਲਕੇ ਦਾ ਹੀ ਹਿੱਸਾ ਸੀ ਖੁਦ ਰਹਿੰਦੇ ਵੀ ਅਸੀਂ ਇੱਥੇ ਹਾਂ, ਰਹਿਣਾ ਵੀ ਇੱਥੇ ਹੀ ਹੈ, ਪੀੜ੍ਹੀ ਦਰ ਪੀੜ੍ਹੀ ਇੱਥੇ ਰਹਿਣਾ ਹੈ। ਸੋ ਇਸ ਇਲਾਕੇ ਦੀ ਤਰੱਕੀ ਦੇ ਨਾਲ ਹੀ ਸਾਡੀ ਆਪਣੀ ਤਰੱਕੀ ਜੁੜੀ ਹੋਈ ਹੈ। ਜੇ ਬਠਿੰਡਾ ਅੱਗੇ ਜਾਂਦਾ ਹੈ ਤਾਂ ਫਿਰ ਸਾਡਾ ਹਲਕਾ ਵੀ ਇਸ ਹਲਕੇ ਵਿੱਚ ਹੋਣ ਕਰਕੇ ਅਸੀਂ ਵੀ ਅੱਗੇ ਜਾਂਦੇ ਹਾਂ। ਸੋ ਸਾਡਾ ਨਿਸ਼ਾਨਾ ਇਹੀ ਸੀ ਕਿ ਇਸ ਹਲਕੇ ਨੂੰ ਇੱਕ ਪਿਛੜਿਆ ਹੋਇਆ ਹਲਕਾ ਕਹਿ ਕੇ ਸਮਝਿਆ ਜਾਂਦਾ ਸੀ, ਜਿੱਥੇ ਕੋਈ ਪੋਸਟਿੰਗ ਵੀ ਇੱਥੇ ਹੋ ਜਾਂਦੀ ਸੀ, ਲੋਕੀ ਕਹਿੰਦੇ ਕਿ ਪਤਾ ਨਹੀਂ ਕਿੱਥੇ ਸਿੱਟ ਦਿੱਤਾ ਗਿਆ ਹੈਗਾ ਇਹਨੂੰ। ਪੋਸਟਿੰਗ ਇਹੋ ਜਿਹੀ ਸਮਝੀ ਜਾਂਦੀ ਸੀ ਜਿਵੇਂ ਕੋਈ ਪਨਿਸ਼ਮੈਂਟ ਪੋਸਟਿੰਗ ਹੁੰਦੀ ਹੈ। ਲੇਕਿਨ ਅੱਜ ਮੈਨੂੰ ਮਾਣ ਹੈ ਕਿ 15 ਸਾਲ ਪਰਿਵਾਰ ਨੂੰ ਮੌਕਾ ਬਖਸ਼ਿਆ ਤੇ ਇਹ ਮਾਲਵੇ ਦਾ ਇੱਕ ਕੈਪੀਟਲ ਸਿਟੀ ਦੀ ਤਰ੍ਹਾਂ ਬਠਿੰਡਾ ਉੱਭਰ ਰਿਹਾ ਸੀ। ਜੇ 8 ਸਾਲ ਦਾ ਹੋਰ ਇਹ ਮੌਕਾ ਲੋਕੀ ਹੱਥੋਂ ਨਹੀਂ ਗਵਾਉਂਦੇ ਤਾਂ ਬਾਦਲ ਸਾਹਿਬ ਨੇ ਇਸ ਸ਼ਹਿਰ ਨੂੰ ਕਿਤੇ ਦਾ ਕਿਤੇ ਲੈ ਜਾਣਾ ਸੀ। ਜੇ ਆਪਾਂ ਦੇਖੀਏ ਕਿ ਚੰਡੀਗੜ੍ਹ 'ਚ ਵੀ ਇੱਕ ਸੈਂਟਰਲ ਯੂਨੀਵਰਸਿਟੀ, ਇੱਕ ਪੰਜਾਬ ਯੂਨੀਵਰਸਿਟੀ ਤੇ ਇੱਕ ਪੀਜੀਆਈ ਆਇਆ ਹੈ, ਤੇ ਦੇਖੋ ਚੰਡੀਗੜ੍ਹ ਕੀ ਦਾ ਕੀ ਬਣ ਗਿਆ। ਅਸੀਂ ਵੀ ਇਸੇ ਤਰ੍ਹਾਂ ਸੈਂਟਰਲ ਯੂਨੀਵਰਸਿਟੀ ਤੇ ਇੱਕ ਏਮਜ਼ ਲੈ ਕੇ ਆਏ, ਇੱਕ ਵੱਡੀ ਸਾਰੀ ਰਿਫਾਈਨਰੀ, ਇੱਕ ਵੱਡੀ ਇੰਡਸਟਰੀ ਲੈ ਕੇ ਆਏ, ਕਿਉਂਕਿ ਅਸੀਂ ਵੀ ਇਸ ਇਲਾਕੇ ਨੂੰ ਉੱਥੇ ਅੱਗੇ ਲਿਜਾਣਾ ਚਾਹੁੰਦੇ ਸੀ ਕਿ ਇੱਕ ਚੰਡੀਗੜ੍ਹ ਦੀ ਤਰ੍ਹਾਂ ਇਹ ਮਾਲਵੇ ਦਾ ਕੈਪੀਟਲ ਬਣ ਜਾਏ। ਲੇਕਿਨ ਲੋਕਾਂ ਵਿਰੋਧੀਆਂ ਦੇ ਝੂਠ ਦੇ ਪ੍ਰਚਾਰ ਵਿੱਚ ਆ ਗਏ, ਉਹਨਾਂ ਦੇ ਲਾਰਿਆਂ ਦੇ ਵਿੱਚ ਆ ਗਏ ਤੇ ਪੰਜਾਬ ਜਿੱਥੇ ਛੱਡ ਕੇ ਗਏ ਸੀ, ਉੱਦਾਂ ਕਿੰਨਾ ਵੱਡਾ ਨਿਗਾਰ ਆਇਆ। ਅੱਜ ਤਾਂ ਹੀ ਇਹਨਾਂ ਪਾਰਟੀਆਂ ਦਾ ਵਿਰੋਧ ਹੋ ਰਿਹਾ ਹੈ ਤੇ ਲੋਕੀ ਦੁਖੀ ਬੈਠੇ ਨੇ। ਲੇਕਿਨ ਹਾਂ, ਕੋਈ ਗੱਲ ਨਹੀਂ, ਦੁਬਾਰਾ ਮੌਕਾ ਮਿਲੂਗਾ।
ਕੋਸ਼ਿਸ਼ ਕਰਾਂਗੇ ਜਿਹੜਾ ਇੱਥੇ ਏਅਰਪੋਰਟ ਅਸੀਂ ਡੋਮੈਸਟਿਕ ਏਅਰਪੋਰਟ ਅਸੀਂ ਲੈ ਕੇ ਆਏ ਸੀ, ਉਹਦੇ ਬਾਅਦ ਚਲੋ ਭਾਵੇਂ ਦੋਨੋਂ ਸਰਕਾਰਾਂ ਨੇ ਇੱਕ ਨਵੀਂ ਫਲਾਈਟ ਨਹੀਂ ਕੀਤੀ, ਜਿਹੜਾ ਆਪਾਂ ਲੈ ਕੇ ਉਹੀ ਫਲਾਈਟਾਂ ਚੱਲਦੀਆਂ ਨੇ। ਹੁਣ ਇਹਨੂੰ ਇੱਕ ਅੰਤਰਰਾਸ਼ਟਰੀ ਏਅਰਪੋਰਟ ਬਣਾਈਏ ਤਾਂ ਕਿ ਜਿਹੜਾ ਸਾਡਾ ਸੁਪਨਾ ਸੀ ਕਿ ਇੱਥੇ ਏਮਸ ਦੇ ਆਉਣ ਦੇ ਨਾਲ ਇੱਕ ਮੈਡੀਕਲ ਟੂਰਿਜ਼ਮ, ਦੁਨੀਆ ਭਰ ਦੇ ਲੋਕੀ ਆ ਕੇ ਇੱਥੋਂ ਇਲਾਜ ਕਰਾਉਣ, ਜਿਵੇਂ ਉਹ ਦਿੱਲੀ ਦੇ ਏਮਸ ਤੋਂ ਕਰਾਉਂਦੇ ਨੇ। ਉਹਦੇ ਬਾਅਦ ਤਖਤ ਸਾਹਿਬ ਦੇ ਇਰਦ ਗਿਰਦ ਸਾਰਾ ਸੁੰਦਰੀਕਰਨ ਕਰਕੇ ਬਹੁਤ ਸਾਰੇ ਇਤਿਹਾਸਿਕ ਗੁਰਦੁਆਰਾ ਸਾਹਿਬ, ਇੱਥੇ ਇੱਕ ਰਿਲੀਜੀਅਸ ਟੂਰਿਜ਼ਮ ਹੋਏ, ਦੇਸ਼ਾਂ ਵਿਦੇਸ਼ਾਂ ਚੋਂ ਹੀ ਨਹੀਂ ਲੇਕਿਨ ਨੰਦੇੜ ਸਾਹਿਬ ਤੋਂ, ਪਟਨਾ ਸਾਹਿਬ ਤੋਂ ਸਾਰੇ ਜਣੇ ਇੱਥੇ ਆਉਣ, ਇੱਥੇ ਵੀ ਦਰਸ਼ਨ ਦੀਦਾਰ ਕਰਕੇ ਜਾਣ, ਜਿਵੇਂ ਅੰਮ੍ਰਿਤਸਰ ਸਾਹਿਬ ਜਾਂਦੇ। ਸੋ ਬਹੁਤ ਕੁਝ ਹੋਰ ਵੱਡੀ ਇੰਡਸਟਰੀ ਕੋਈ ਇੱਥੇ ਹੈ, ਕਿਉਂਕਿ ਰੋਜ਼ਗਾਰ ਦਾ ਬਹੁਤ ਵੱਡੀ ਲੋੜ ਹੈ। ਬੇਰੋਜ਼ਗਾਰੀ, ਇਹਨਾਂ ਨੇ ਘਰ ਘਰ ਨੌਕਰੀਆਂ ਦੇ ਝੂਠ ਮਾਰ ਕੇ 7 ਗੁਣਾ ਬੇਰੋਜ਼ਗਾਰੀ ਵਧਾਤੀ ਹੈਗੀ। ਮਾਨਸੇ ਜ਼ਿਲ੍ਹੇ 'ਚ ਵੀ ਬਹੁਤ ਵੱਡੀ ਇੰਡਸਟਰੀ ਦੀ ਲੋੜ ਹੈ। ਸੋ ਬਹੁਤ ਕੁਝ ਕਰਨ ਨੂੰ ਹੈਗਾ। ਕਰੂਗੀ ਉਹ ਪਾਰਟੀ ਜਿਹੜੀ ਆਪਣੀ ਖੇਤਰੀ ਪਾਰਟੀ, ਜਿਹੜੇ ਪੰਜਾਬ ਦੇ ਖਜ਼ਾਨੇ ਵਿੱਚੋਂ ਪੰਜਾਬ ਨੂੰ ਅੱਗੇ ਲਿਜਾਣ ਦਾ ਕੰਮ ਪਹਿਲੇ ਵੀ ਕੀਤਾ, ਤੇ ਜਿੱਥੇ ਇਹਨਾਂ ਦੋਵਾਂ ਪਾਰਟੀਆਂ ਨੇ ਕੱਲੇ ਪੰਜਾਬ ਨੂੰ ਕਰਜ਼ਾਈ ਕਰਕੇ ਕਾਂਗਰਸੀਆਂ ਨੇ ਰੱਜ ਕੇ ਆਪਦੀ ਜੇਬਾਂ ਭਰੀਆਂ ਤੇ ਭਗਵੰਤ ਮਾਨ ਨੇ ਆਪਦੀ ਕੁਰਸੀ ਦੀ ਖਾਤਰ ਸਾਰਾ ਪੰਜਾਬ ਕੇਜਰੀਵਾਲ ਨੂੰ ਗਿਰਵੀ ਕਰ ਛੱਡਿਆ, ਉਹਨੂੰ ਨੈਸ਼ਨਲ ਲੀਡਰ ਬਣਾਉਣ ਵਾਸਤੇ। ਤੇ ਅਫਸੋਸ ਹੈ ਕਿ ਕਰਜ਼ਾਈ ਪੰਜਾਬ ਦੇ ਲੋਕੀ ਹੋਏ ਨੇ ਤੇ ਚਮਕਾਈ ਇਹਨਾਂ ਦੀ ਸਿਰਫ ਸਿਆਸਤ ਗਈ ਹੈ।